ਮੈਂ ਕੋਸ਼ਿਸ਼ ਕਰਦਾ ਰਿਹਾ ਕਿ ਵੀ ਯਾਰ ਇਹਦਾ ਘਰ ਬਸ ਜਵੇ ਇਹਦਾ ਹੰਨੀ ਸੇਠੀ ਇਹ ਬੰਦੇ ਦਾ ਪੁੱਤ ਬਣ ਜਵੇ ਪਰ ਇਹਨੇ ਜਿਹੜੀ ਕਾਨੂੰਨੀ ਹਰਕਤ ਕੀਤੀ ਹੈ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸਣਾ ਜਾਵਾਂਗਾ ਮੇਰੀ ਭੈਣ ਬੈਠੀ ਹੈ ਇਹ ਕਹਿੰਦਾ ਨਾ ਮੈਨੂੰ ਬਾਰ-ਬਾਰ ਕਿ ਸਾਡਾ ਰਿਸ਼ਤੇਦਾਰ ਲੱਗਦਾ ਰਿਸ਼ਤੇਦਾਰ ਲੱਗਦਾ ਇਹਨਾਂ ਰਿਸ਼ਤੇਦਾਰੀ ਸਾਡੀ ਹੈ ਨਹੀਂ ਸੀ ਪਰ ਮੈਂ ਕਹਿੰਦਾ ਮੇਰੀ ਭੈਣ ਅੱਜ ਤੋਂ ਮੇਰੀ ਕੁਆ ਬੈਠੀ ਹੈ ਠੀਕ ਹੈ ਨਾ ਹੁਣ ਗੱਲ ਸੁਣੋ ਮੇਰੀ ਧਿਆਨ ਨਾਲ ਅੱਜ ਅਸੀਂ ਮੈਂ ਬੀਜੇ ਕੋਈ ਦੁਕਾਨ ਅਸੀਂ ਕਾਰੋਬਾਰ ਕਰਨ ਵਾਸਤੇ ਬੀਜੇ ਦੁਕਾਨ ਦੇਖਦੇ ਸੀ ਲਿਟਰਲੀ ਇਨੇ ਮੈਨੂੰ ਐਲੀ ਮੰਗੜ ਸਾਹਿਬ ਨੂੰ ਫੋਨ ਕਰਾਇਆ ਕਹਿੰਦਾ ਮੇਰੀ ਵਾਈਫ ਘਰੋਂ ਚਲੀ ਗਈ ਹੈ ਵੀ ਪ੍ਰਿੰਕਲ ਦੀ ਪ੍ਰਿੰਕਲ ਦਾ ਮੇਰਾ ਸਾਲਾ ਕਹਿਣਾ ਮੰਨਦਾ ਵੀ ਪ੍ਰਿੰਕਲ ਨੂੰ ਕੋਈ ਕਰੀ ਫੋਨ ਕਰਕੇ ਪੁੱਛੇ ਮੈਂ ਇਹਨਾਂ ਨੂੰ ਫੋਨ ਲਾਇਆ ਉਹਨੇ ਚੱਕ ਲਿਆ ਮੇਰਾ ਫੋਨ ਇਹਦੇ ਹੰਨੀਰੇ ਸਾਲੇ ਨੇ ਨਿੱਪੂ ਨੇ ਉਹਨੇ ਮੈਨੂੰ ਮੈਂ ਕਿੱਥੇ ਆਉਂਦੇ ਐਸਐਸਪੀ ਦਫ਼ਤਰ ਵੀ ਇੱਕ ਕੁੜੀ ਨੂੰ ਤੰਗ ਪਰੇਸ਼ਾਨ ਕਰਦਾ ਅਸੀਂ ਦਰਖਾਸਤ ਦੇਣ ਆਏ ਸੀ ਵੀ ਐਸਐਸਪੀ ਸਾਹਿਬ ਬੈਠੇ ਨਹੀਂ ਉਦੋਂ ਬਾਅਦ ਨੇ ਮੇਰੀਆਂ ਮੰਨਤਾ ਦਿੱਤੀਆਂ ਮੈਂ ਔਨ ਰਿਕਾਰਡ ਗੱਲ ਕਰਾਂਗਾ ਹੰਨੀ ਸੇਠੀ ਮੈਨੂੰ ਕੱਚਾ ਖਿਡਾਰੀ ਨਾ ਸਮਝੀ ਤੂੰ ਜਿੰਨੀ ਦੇ ਮੇਰੀ ਗੱਡੀ 'ਚ ਬਠਾ ਰਿਆ ਤੈਨੂੰ ਰਿਕਾਰਡਿੰਗ ਵੀ ਦੇ ਦਾਂਗਾ ਸਾਰੀ ਵੀ ਤੂੰ ਕੀ ਗੱਲ ਕਰਕੇ ਗਿਆ ਉਦੋਂ ਬਾਅਦ ਇਹ ਮੈਨੂੰ ਕਹਿੰਦਾ ਵੀ ਮੇਰਾ ਵੀਰ ਬਣਿਆ ਵੀ ਇਹਨਾਂ ਨੂੰ ਇਕੱਰੀ ਲਿਆ ਵੀ ਇਹ ਨਾ ਹੋਵੇ ਵੀ ਮੇਰਾ ਕੰਮ ਖਰਾਬ ਹੋ ਜਾਏ ਮੈਂ ਇਹਨਾਂ ਨੂੰ ਫੋਨ ਕਰਦਾ ਛੋਟੇ ਬੱਚੇ ਨਾਲੇ ਕਿਹੜੇ ਹਾਲਾਤਾਂ 'ਚ ਜੇ ਆਇਆ ਐਸਐਸਪੀ ਦਫ਼ਤਰ ਗਈ ਏ ਕਿਹੜੇ ਹਾਲਾਤਾਂ 'ਚ ਹੋਊਗੀ ਕਿੰਨੀ ਕੇ ਤੰਗ ਪਰੇਸ਼ਾਨ ਹੋਊਗੀ ਕਿੰਨਾ ਤੂੰ ਸਤਾਇਆ ਹੋਏਗਾ ਵੀ ਤੁਹਾਨੂੰ ਕਹਿਣਾ ਓਦੋਂ ਬਾਅਦ ਮੈਂ ਇਹਨਾਂ ਨੂੰ ਗੱਡੀ 'ਚ ਬਿਠਾ ਲਿਆਨਾ ਮੇਰੇ ਨਾਲ ਦੋ ਗੱਡੀਆਂ ਸੀ ਮੇਰੀਆਂ ਮੇਰੇ ਨਾਲ ਮੇਰੀ ਜਿਹੜੀ ਜਿਨ੍ਹਾਂ ਦੇ ਮੇਰੇ ਨਾਲ ਮੈਡਮ ਮੇਰੀ ਫਰੈਂਡ ਤੇ ਗੋਲੀ ਲੱਗੀ ਸੀ ਨਵਜੀਤ ਉਹ ਵੀ ਮੇਰੇ ਨਾਲ ਸੀ ਇਹਨੂੰ ਲਿਆ ਆ ਗਏ ਸੀ ਦਰਾਹੇ ਮੈਕਡੋਨਲਡ ਦੇ ਉੱਤੇ ਬਿਠਾਣੇ ਆ ਇਹਨੂੰ ਵੀ ਸਮਝਾਣੇ ਆ ਉਹਨੂੰ ਵੀ ਸਮਝਾਣੇ ਆ ਜਿੰਨੀ ਦੇਰ ਮੇਰੀ ਡਰਾਈਵਰ ਜੇ ਇਹ ਪਿੱਛੇ ਬੈਠੀ ਸੀ ਨਵਜੀਤ ਨਾਲੋਂ ਮੇਰੇ ਨਾਲ ਅੱਗੇ ਬੈਠਾ ਸੀ ਜਿੰਨੀ ਦੇਰ ਇਹਨਾਂ ਨੂੰ ਸਮਝਾਉਂਦੇ ਰਹੇ ਆ ਉਨੀ ਦੇਰ ਦੀ ਤੁਹਾਨੂੰ ਸਾਰੀ ਰਿਪੋਰਟਿੰਗ ਮੈਂ ਮੀਡੀਆ ਨੂੰ ਵੀ ਦਊਂਗਾ ਪੁਲਿਸ ਨੂੰ ਵੀ ਦਊਂਗਾ ਹੁੰਦਾ ਕਾਰਨ ਹੈ ਬਾਅਦ ਚ ਇਹਨੂੰ ਕਹਿੰਦਾ ਵੀ ਤੂੰ ਮੇਰੇ ਪੈਸੇ ਚੋਰੀ ਕਰਕੇ ਲੈ ਗੀਆ ਤੇਰੇ ਵਰਗਾ ਘਟਿਆ ਗਿਰਿਆ ਹੋਇਆ ਬੰਦਾ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ ਜਿਹੜਾ ਇੱਕ ਮਾਂ ਤੋਂ 9 ਮਹੀਨੇ ਦਾ ਛੋਟਾ ਬੱਚਾ ਖੋਲਵੇ ਮੈਂ ਕਹਿੰਦਾ ਅਦਾਲਤ ਵੀ ਨਹੀਂ ਇਹੋ ਜਿਹਾ ਕੰਮ ਕਰ ਸਕਦੀ ਮਾਨਯੋਗ ਅਦਾਲਤ ਦਾ ਹੁਕਮ ਹੈ ਵੀ ਜਿੰਨੀ ਦੇਰ ਬੱਚਾ ਆਪਣੀ ਫੀਡ ਲੈਂਦਾ ਉਨੀ ਦੇਰ ਮਾਂ ਕੋਲ ਰਹੂਗਾ ਤੂੰ ਐਡੀ ਘਨੌਣੀ ਹਰਕਤ ਕੀਤੀ ਦੋਨੋਂ ਬੱਚੇ ਖੋਹ ਗਏ ਮਾਰਕੁੱਟ ਕਰਕੇ ਤੁਸੀਂ ਕੀ ਕੀ ਨਾ ਸੀ ਕਿੰਨਾ ਕਿੰਨਾ ਨੇ ਮਾਰਿਆ ਆਪਣੇ ਮੂਰ ਨਾਲ ਹਦਸੀ ਗਈ ਦੱਸ ਕਿਨੇ ਕਿਨੇ ਮਾਰਿਆ ਤੈਨੂੰ ਹੈਰੀ ਨੇ ਮਮਮੀ ਨੇ ਤੇ ਸਾਈ ਸੀਗਾ ਮੈਂ ਬਾਹਰ ਰੋਇਆ ਮੈਨੂੰ ਪਹਿਲਾਂ ਹੀ ਕੁੱਟਣ ਦਾ ਮੈਨੂੰ ਲੱਗ ਰਿਹਾ ਸੀਗਾ ਮੈਂ ਬਾਹਰ ਜਾਣ ਲੱਗੀ ਦੂਜੇ ਗੇਟ ਤੋਂ ਤੇ ਮੈਂ ਤਾਂ ਜਾਣ ਲੱਗੀ ਹੰਦੀ ਨੇ ਪਿੱਛੇ ਧੱਕਾ ਮਾਰ ਕੇ ਗੇਟ ਬੰਦ ਕੀਤਾ ਫਿਰ ਇਹਦੀ ਮਮਮੀ ਆ ਗਈ ਉਹਨੇ ਮੇਰੇ ਵਾਲ ਖਿੜ ਕੇ ਮੈਨੂੰ ਅੰਦਰ ਕਮਰੇ ਚ ਲੈ ਕੇ ਗਈ ਹੈਰੀ ਕਹਿੰਦਾ ਹਨੂ ਗਸ਼ਤੀ ਨੂੰ ਹੁਣ ਛੱਡਣਾ ਨਹੀਂ ਹੈਗਾ ਐਦਾਂ ਬਾਕੀ ਆ ਲਓ ਇਹਨਾਂ ਦੇ ਘਰ ਦੇ ਵਿੱਚ ਆ ਲੱਗ ਜੀ ਯੂਜ਼ ਹੁੰਦੇ ਨੇ ਵੀਡੀਓ ਬਣਾਈ ਹੋਈ ਅੱਜ ਪ੍ਰਿੰਕਲ ਨਾਲ ਸਾਰਾ ਦਿਨ ਘੁੰਮਣ ਗਈ ਸੀਗੀ ਆ ਇਹਨਾਂ ਦੇ ਲਫ਼ਜ਼ ਨੇ ਇਹਨਾਂ ਦੀਆਂ ਕਰਤੂਤਾਂ ਹੈ ਪਹਿਲੇ ਮਿੰਤਾ ਕਰਦੇ ਨੇ ਇਹ ਤਾਂ ਪ੍ਰਿੰਕਲ ਸਿਆਣਾ ਸੀ ਜਾਂ ਪ੍ਰਿੰਕਲ ਦੀ ਕਿਸਮਤ ਚੰਗੀ ਸੀ ਮੇਰੇ ਨਾਲ ਨਵਜੀਤ ਬੈਠੀ ਸੀ ਮੈਂ ਨਵਜੀਤ ਨੂੰ ਕਹਿੰਦਾ ਵੀ ਇਹਦੀ ਰਿਕਾਰਡਿੰਗ ਕਰ ਲਈ ਤੇ ਬਾਹਲਾ ਘਟਿਆ ਬੰਦਾ ਮੈਂ ਮੰਗੜ ਸਾਹਿਬ ਤੁਹਾਨੂੰ ਵੀ ਐਲੀ ਮੰਗੜ ਸਿੰਗਰ ਆ ਭਰਾ ਸਾਡਾ ਬਹੁਤ ਪਰਮਾਤਮਾ ਦੀ ਕਿਰਪਾ ਹੁੰਦੇ ਤੇ ਵੀ ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਇਹ ਕੁੱਤਾ ਬੰਦਾ ਪਰ ਉਹ ਕਹਿੰਦੇ ਵੀ ਚੱਲ ਸਾਡੇ ਤਰਾਹੇ ਦਾ ਬੰਦਾ ਫਿਰ ਮੈਨੂੰ ਘੁੰਮਣ ਬ੍ਰਦਰਸ ਨੇ ਰਿਕਵੈਸਟ ਕੀਤੀ ਮੈਂ ਤੁਹਾਨੂੰ ਇਹ ਜਲਦੀ ਵੀਡੀਓ ਵਿੱਚ ਦਿਖਾਣਾ ਚਾਹਾਂਗਾ ਇੱਕ ਕੱਲ ਮੇਰੇ ਨਾਲ ਉੱਥੇ ਘੁੰਮਣ ਸਾਹਿਬ ਕੋਲ ਗਿਆ ਉੱਥੇ ਮਿੰਟ ਕਰਕੇ ਆਇਆ ਆ ਦੇਖੋ ਉੱਥੇ ਮਿੰਟ ਕਰਕੇ ਆਇਆ ਵੀ ਮੇਰਾ ਜਿੱਦਾਂ ਮਰਜੀ ਤੁਸੀਂ ਇਹ ਪ੍ਰਿੰਕਲ ਵਾਲਾ ਰੋਲਾ ਸੋਲਵ ਕਰੋ ਆ ਮੈਂ ਤੁਹਾਨੂੰ ਫੋਟੋਆਂ ਵੀ ਦਿਖਾਉਣਾ ਆਂ ਦੀਆਂ ਘੁੰਮਣ ਬ੍ਰਦਰਸ ਨਾਲ ਮੇਰੇ ਹੋਮ ਤੋਂ ਕਿੱਤੀਆਂ ਆਈਆਂ ਬੜੇ ਸਤਕਾਰਯੋਗ ਨੇ ਵੱਡੇ ਭਰਾ ਨੇ ਉਹਨਾਂ ਨੇ ਮੈਨੂੰ ਬੇਨਤੀ ਕੀਤੀ ਵੀ ਪ੍ਰਿੰਕਲ ਵੀ ਯਾਰ ਕੋਈ ਗੱਲ ਨਹੀਂ ਵੀ ਹੈ ਪਰ ਅਸੀਂ ਕੋਸ਼ਿਸ਼ ਕੀਤੀ ਤੂੰ ਕੀ ਕੀਤਾ ਤੂੰ ਸਾਡਾ ਸਾਡੀ ਔੜ ਲੈ ਕੇ ਕੁੜੀ ਦੀ ਮਾਰਕੁੱਟ ਕੀਤੀ ਜੇ ਤੈਨੂੰ ਇੰਨੀ ਤਕਲੀਫ ਸੀ ਤੂੰ ਨਾ ਵੜਦਾ ਕਰੇ ਤੂੰ ਸਿੱਧਾ ਭੇਜ ਦਿੰਦਾ ਤੂੰ ਨੂੰ ਘਰੇ ਬੁਲਾ ਕੇ ਦੋਨੋਂ ਬੱਚੇ ਖੋ ਗਏ ਪਹਿਲੇ ਬੱਚੇ ਲਖੋਏ ਫਿਰ ਤੂੰ ਪੁਲਿਸ ਬੁਲਾਈ ਉੱਥੇ ਮੈਂ ਵੀਡੀਓ ਰਾਈ ਵੀਡੀਓ ਰਾਹੀ ਮਾਨਯੋਗ ਜਿਹੜੇ ਐਸਐਸਪੀ ਖੰਨਾ ਨੇ ਮੈਡਮ ਜੋਤੀ ਯਾਦਵ ਨੂੰ ਦੋਨੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜੇ ਏਐਸਆਈ ਸਾਹਿਬ ਨੇ ਉੱਥੇ ਆ ਕੇ ਇਸ ਲੇਡੀ ਤੋਂ ਬੱਚੇ ਜਿਹੜੇ ਉਧਰ ਵਾਲੇ ਪਾਸੇ ਦਿੱਤੇ ਆ ਤੇ ਉਹਨੂੰ ਭੇਜਿਆ ਉਹਨਾਂ ਦੇ ਵੀ ਜਿਹੜੀ ਡਿਪਾਰਟਮੈਂਟਿੰਗ ਵਾਲੀ ਖੋਲਣੀ ਚਾਹੀਦੀ ਹੈ ਕਿੱਦਾਂ ਤੁਸੀਂ ਇਹ ਤਾਂ ਮੈਂ ਕਹਿੰਦਾ ਵੀ ਕੋਈ ਕੁਈ ਬੁਝਦਿਲ ਤਾਂ ਬੁਝਦਿਲ ਵੀ ਬੰਦਾ ਹੈਗਾ ਇਹ ਜੀ ਕਰਤੂਤ ਨਹੀਂ ਕਰਦਾ ਵੀ ਇੱਕ ਬੱਚੇ ਤੋਂ ਆਪਣਾ ਮਾਂ ਤੋਂ ਬੱਚਾ ਹੋਲੇ ਮੈਂ ਸਮਾਜ ਸੇਵੀਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਸਾਡੇ ਨਾਲ ਆਓ ਦੇਖੋ ਮੈਂ ਨਹੀਂ ਕਹਿੰਦਾ ਵੀ ਤੁਸੀਂ ਇਹ ਵੀਡੀਓ ਦੇਖ ਕੇ ਫੈਸਲਾ ਕਰ ਦੋ ਵੀ ਸੱਚ ਕੀ ਹੈ ਤੇ ਝੂਠ ਕੀ ਹੈ ਤੁਸੀਂ ਆਓ ਪੱਖ ਸੁਣੋ ਕਿਉਂਕਿ ਜਦੋਂ ਮੈਂ ਬੋਲਾਂਗਾ ਫਿਰ ਕੇ ਦਾ ਸਾਡਾ ਕਾਰੋਬਾਰ ਏਕਾ ਜੀ ਇਹ ਤਾਂ ਬੋਲਦਾ ਅਗਲੀ ਦਾ ਦੁੱਖ ਸੁਣੋ ਜੇ ਅੱਜ ਮੈਂ ਚੁੱਪ ਕਰ ਜਾਵਾਂਗਾ ਕੱਲ ਨੂੰ ਕਿਸੇ ਹੋਰ ਨਾਲ ਵਜਾ ਰੰਜਿਸ਼ ਕੀ ਹੈ ਉਹ ਵੀ ਦੱਸੂ ਕਿਹੜੀ ਮੈਂ ਕਿੰਨੇ ਦਿਨਾਂ ਤੋਂ ਪਿੱਟਦਾ ਵੀ ਕਿਸੇ ਦੇ ਘਰ ਜਦੋਂ ਅੱਗ ਲੱਗੀ ਹੁੰਦੀ ਹੈ ਨਾ ਉਦੋਂ ਪਾ ਹੱਥ ਸੇਕਦੇ ਆ ਜਦੋਂ ਅੱਗ ਘਰੇ ਆਉਂਦੀ ਹੈ ਉਦੋਂ ਪਤਾ ਲੱਗਦਾ ਵੀ ਇਹ ਅੱਗ ਹੈ ਇੰਨੇ ਦਿਨਾਂ ਤੋਂ ਬੰਦਾ ਸੜ ਸਕਦਾ ਤੂੰ ਲੋਕਾਂ ਨੂੰ ਕਹਿੰਦਾ ਸੀ ਨਾ ਜਨਾਨੀ ਆਵਾਜ਼ ਤੈਨੂੰ ਮੇਰੀ ਭੈਣ ਤੇਰੀ ਧਰਮ ਪਤਨੀ ਵਿਆਹ ਕੇ ਲੈ ਕੇ ਗਏ ਸੀ ਤੁਸੀਂ ਇਦਾਂ ਨਹੀਂ ਲੈ ਕੇ ਗਏ ਸੀ ਡੋਲੀ ਤੁਰੀ ਸੀ ਘੋੜੀ ਤੇ ਚੜ ਕੇ ਆਇਆ ਸੀ ਤੂੰ ਤੂੰ ਕਹਿੰਦਾ ਇਹਨੂੰ ਛੱਡ ਕੇ ਜੇ ਤੈਨੂੰ ਕੋਈ ਮੱਝ ਵੀ ਦੇ ਰਵੇ ਨਾ ਤੇ ਮੈਨੇ ਮੂੰਹ ਤੇ ਥੁੱਕਦੀ ਤੈਨੂੰ ਵਜਾ ਰੰਜੀਤ ਵੀ ਦੱਸੂ ਕੀ ਹੈ ਵਜਾ ਰੰਜੀਤ ਦੱਸ ਕੀ ਕਿਹੜੇ ਕਾਰਨਾਮੇ ਕਰਦਾ ਹੈ ਕਿਹੜੀਆਂ ਜਨਨੀਆਂ ਰੱਖੀਆਂ ਦੱਸ ਇਹਨਾਂ ਨੇ ਪਹਿਲਾਂ ਆਪਣੀ ਸ਼ਾਪ ਤੇ ਰੱਖੀ ਸੀ ਛaar 1.5 ਸਾਲ ਪਹਿਲਾਂ ਦੀ ਗੱਲ ਸੀ ਉਦੋਂ ਵੀ ਮੈਂ ਪਹਿਲਾਂ ਘਰੇ ਗਿਆ ਸੀ ਉਹ ਵੀ ਇਹਨਾਂ ਨੇ ਕੋਈ ਮੈਡਮ ਰੱਖੀ ਮੈਨੂੰ ਬਾਰੋਂ ਪਤਾ ਚੱਲ ਗਿਆ ਤੇ ਫਿਰ ਮੈਂ ਪ੍ਰਿੰਕਲ ਵੀਰਿਆਂ ਨੂੰ ਝੂਰ ਗਿਆ ਸੀ ਮੈਂ ਕਿ ਅੱਡਾ ਅੱਡਾ ਰੱਖੀ ਹੈ ਕੋਈ ਇੱਕ ਪਹਿਲਾ ਐਸੀ ਕਿ ਉਦੋਂ ਮੈਂ ਨਹੀਂ ਮੈਡਮ ਵੀ 3:30 ਵਜੇ ਗੈਪ ਕਰਦੀ ਉਦੋਂ ਦੁਕਾਨ ਤੇ ਮੈਡਮ ਹੀ ਨਹੀਂ ਸੀ ਮੈਂ ਉੱਥੇ ਗਿਆ ਰਿਹਾ ਇਹ ਦੋ ਸਾਲ ਪੁਰਾਣੀ ਗੱਲ ਆ ਮਾਫੀ ਮੰਗ ਕੇ ਜਾਂਚ ਰਹੀ ਸੀ ਇਹਨੇ ਹਾਂ ਮੇਰਾ ਕੋਈ ਪਤਲਾ ਕਾਰੋਬਾਰ ਨਹੀਂ ਸੀ ਮੈਡਮ ਦੀ ਵੀ ਮੈਡਮ ਮਾਫੀ ਮੰਗਦੀ ਵੀ ਇਹ ਅਭਿਆਸ ਤੋਂ ਬਾਅਦ ਮੇਰਾ ਸਰ ਨਾਲ ਕੋਈ ਲਿੰਕ ਨਹੀਂ ਹੋਏਗਾ ਅੱਜ ਮੰੰਦਾ ਫੇਰ ਹੈ ਕਹਿੰਦੀ ਰਿਪੋਰਟਿੰਗ ਹੋਈ ਹੈ ਕਿ ਮੰੰਦਾ ਅੱਜ ਕਿ ਹਾਂ ਮੇਰੀ ਸੈਟਿੰਗ ਸੀ ਪਰ ਹੁੰਨੀ ਹੈਗੀ ਫੇਰੇ ਰੋਹ ਸ਼ਰਾਬ ਪਿੰਦਾ ਠੀਕ ਹੈ ਲੜਾਈ ਕੀ ਹੋ ਰਹੀ ਸੀ ਇਹ ਕਹਿੰਦੀ ਤੂੰ ਅਧੀਆਂ ਪਿੰਨਾ ਰੋ ਨਹੀਂ ਮੈਂ 라ਦੀਏ ਤੋਂ ਘੱਟ ਪਿੰਨਾ ਓ ਯਾਰ ਤੂੰ ਪਿੰਦਾ ਕਿਉਂ ਆ ਜੇ ਤੂੰ ਪੀ ਕੇ ਹੋਸ਼ੀਚੀ ਨਹੀਂ ਰਹਿਂਦਾ ਤੈਨੂੰ ਇਹ ਨਹੀਂ ਪਤਾ ਮੈਂ ਕਹਿੰਦਾ ਲੋਕ ਸੁੱਖਾਂ ਸੁਖਦੇ ਆ ਬੱਚਿਆਂ ਵਾਸਤੇ ਤੈਨੂੰ ਰੱਬ ਨੇ ਦੋ ਮੁੰਡੇ ਦਿੱਤੇ ਆ ਪਰ ਤੈਨੂੰ ਮੈਂ ਤੈਨੂੰ ਕਹਿੰਦਾ ਤੇਰੇ ਦਿਮਾਗ ਚ ਘੁੰਮ ਰਿਆ ਆ ਤੂੰ ਜਿਨ੍ਹਾਂ ਦੇ ਮਗਰ ਲੱਗਿਆ ਹੋਇਆ ਉਹਦਾ ਕੱਚੂ ਗੁੰਬੇ ਨਾਲ ਕੋਈ ਬੰਦਾ ਨਹੀਂ ਤੇਰਾ ਉਹਨੇ ਖਰਾਬ ਕਰ ਦੇਣਾ ਸਾਰਾ ਤੇਰੀ ਮੰਮੀ ਇਹਦੇ ਦੇ ਹੱਥ ਜੁਕਦੀ ਐ ਹੱਦ ਹੋ ਗਈ ਚੰਦੇ ਸਰ ਵਾਲਾ ਤੋਂ ਕੁਛੇੜ ਕੇ ਅੰਦਰ ਕੀਤਾ ਮੈਨੂੰ ਇਹਦੀ ਮੰਮੀ ਨੇ ਤੇ ਅੱਗੋ ਹੈਰੀ ਕਹਿੰਦਾ ਇਹਨੂੰ ਤਾਂ ਬੋਲੀ ਮਾਰ ਦੇਣੀ ਇਹਨੂੰ ਛੱਡਣਾ ਨਹੀਂ ਉੱਥੇ ਮੈਂ ਹੋਰ ਡਰ ਗਈ ਮੈਂ ਸਾਈਲ ਵੀਰੇ ਦੇ ਹੱਥ ਜੋੜ ਲਈਆ ਮੈਂ ਕਿਹਾ ਵੀਰੇ ਦੂਸੇ ਦਾ ਬਚਾ ਲਉ ਮੈਨੂੰ ਉਹ ਕਹਿੰਦਾ ਫਿਰ ਨਾ ਇਦਾਂ ਦੀ ਕਰਤੂਤਾ ਕਰਦੀ ਮੈਂ ਕਿਹਾ ਮੈਂ ਕਿੱਤਾ ਕੀ ਇਹ ਕਹਿੰਦਾ ਤੂੰ ਸਾਰਾ ਦਿਨ ਪ੍ਰਿੰਕਲ ਨਾਲ ਘੁੰਮੀ ਐ ਮੈਂ ਇਸ ਤੋਂ ਮੈਂ ਕਿਹਾ ਮੈਂ ਘੁੰਮੀ ਨਹੀਂ ਆ ਤੁਹਾਨੂੰ ਨੀਰਾ ਫੋਨ ਪ੍ਰਿੰਕਲ ਕਹਿੰਦੇ ਸਿਆਣੇ ਪਹਿਲੇ ਤੋਲੋ ਫਿਰ ਬੋਲੋ ਜੇ ਤੈਨੂੰ ਇਹਦੇ 'ਚ ਸ਼ੱਕ ਸੀ ਨਾ ਵੀ ਇਹ ਮੇਰੇ ਨਾਲ ਸੀ ਕਿ ਐਸਐਸਪੀ ਦਫ਼ਤਰ ਸੀ ਉਹ ਗੁੰਮ ਖਾਣਿਆ ਐਸਐਸਪੀ ਸਾਹਿਬ ਦੇ ਦਫ਼ਤਰ ਜਾ ਕੇ ਉਥੋਂ ਕੈਮਰੇ ਘਡਾਉਂਦਾ ਭਰਾ ਉਹਦਾ ਨਾਲ ਹੈ ਭਾਬੀ ਆਉਂਦੀ ਨਾਲ ਹੈ ਠੀਕ ਹੈ ਅਮੀ ਧੱਕੇ ਮਾਰੇ ਨਾ ਨਹੀਂ ਆ ਲੈਣਾ ਇਹ ਮੈਨੂੰ ਪਹਿਲਾਂ ਕਹਿੰਦਾ ਬਿਲਾਉ ਆਪਣੇ ਮਾਪਿਆਂ ਨੂੰ ਮੰਮੀ ਥੋੜਾ ਬਾਅਦ ਸੀ ਉਹਨਾਂ ਨੇ ਮੇਰਾ ਬ੍ਰਦਰ ਤੇ ਭਾਬੀ ਭੇਜਦੇ ਉਹਨਾਂ ਨੂੰ ਭਾਬੀ ਨੂੰ ਧੱਕੇ ਮਾਰ ਬੀਵੀ ਹੈ ਕਹਦੀ ਅਤਾ ਦੀ ਐਂਦੀ ਭਾਬੀ ਵੀ ਐਵੇਂ ਦੀ ਗਸ਼ਤੀ ਐ ਨਾਲ ਮੇਰੇ ਮਾਮੇ ਵੀ ਆ ਆ ਲੱਗ ਜਾ ਇਹਨਾਂ ਦੇ ਆ ਇਹਨਾਂ ਦੀ ਬੋਲ ਬਾਣੀ ਐ ਵੱਡੇ ਸਮਾਜੇ ਵੀ ਬਣੇ ਫਿਰਦੇ ਆਖੇ ਜੀ ਅਸੀਂ 5% ਦਾਨ ਕਰਦੇ ਆ ਓਏ ਇਹਨਾਂ ਨੂੰ ਸੰਭਾਲ ਲਓ ਸਮਝ ਆਈ ਗੱਲ ਇਹਨਾਂ ਲੋਕਾਂ ਨੂੰ ਸੰਭਾਲ ਲਓ ਇਹੀ ਤੁਹਾਡਾ 5% ਹੈ ਦਿਖਾਵੇ ਕਰਨ ਦਾ ਕੁਝ ਨਹੀਂ ਹੋਣਾ ਸਾਡੇ ਚ 13 ਦਿਨ ਬਾਹਰ ਨਹੀਂ ਗੱਟਦੇ ਮੈਨੂੰ ਹਸਪੀਟਲ ਸਿੱਧੋ ਹਸਪੀਟਲ ਤੋਂ ਛੁੱਟੀ ਮਿਲ ਗਈ ਉਹ ਦੱਬਾਉਗਾ ਸੀ ਅਗਲੇ ਦਿਨ ਨਾਨਾ ਨੇ ਮੈਨੂੰ ਘਟਾਨਾ ਸਾਹਿਬ ਜਾ ਕੇ ਝੂਠ ਬਲਵਾਇਆ ਡੀਐਨਯੂ ਵੱਲਿਆਂ ਨੂੰ ਵੀ ਪਤਾ ਸਾਰਿਆਂ ਨੂੰ ਉਹਨਾਂ ਨੂੰ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਂ ਤੁਹਾਨੂੰ ਕਹਿੰਦਾ ਮੈਂ ਮੈਂ ਵੈਰੀ ਗੱਲ ਕਰਦਾ ਮੇਰੇ ਖਲਾਫ ਜੋ ਮਰਜ਼ੀ ਬਲਵਾ ਲਵੇ ਮੈਨੂੰ ਕੋਈ ਫਰਕ ਨਹੀਂ ਮੈਂ ਅੱਜ ਵੀ ਤੈਨੂੰ ਇਹ ਗੱਲ ਕਹਣਾ ਵੀ ਤੂੰ ਮੈਨੂੰ ਆਇਆ ਦੱਸ ਸੱਤ ਗੋਲੀਆਂ ਲੱਗਿਆ ਬੰਦਾ ਦਿਖਾ ਦੇ ਐਡੀ ਗੱਜ ਕੇ ਤੋ ਇਹ ਬੰਦਾ ਕਿਸੇ ਬੰਦੇ ਦੀ ਇੱਕ ਗੋਲੀ ਲੱਗ ਜੇ ਉਹ ਮਰ ਜਾਂਦਾ ਸੱਤ ਗੋਲੀਆਂ ਚ ਬੰਦਾ ਜਿਦਾ ਦਿਖਾ ਦੋ ਜੇ ਮੇਰੇ ਨਾਲ ਕਰਮ ਸੀਗੇ ਮੇਰੇ ਨਾਲ ਦੁਮਾਵਾ ਸੀਗੇ ਮੈਂ ਇੱਥੇ ਬੈਠਾ ਜਿਹੜਾ ਮਰਜੀ ਮਾਰਾ ਗਈ ਜਵੇ ਸਾਨੂੰ ਕੀ ਫਰਕ ਪੈਣਾ ਕਿਸੇ ਦੇ ਕਹਿਣ ਨਾਲ ਥੋੜੀ ਕੁਝ ਹੁੰਦਾ ਸੋ ਮੈਂ ਅੱਜ ਸਮਾਜ ਸੇਵੀ ਜਿਹੜੇ ਹੁਣ ਮੈਂ ਅੱਜ ਪਹਿਲੀ ਵਾਰ ਵੀਡੀਓ ਵਿੱਚ ਆਪਣਾ ਨੰਬਰ ਜਨਤਕ ਕਰਦਾ ਮੇਰਾ ਨੰਬਰ 964630088 ਮੈਂ ਲਿਖ ਕੇ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਉਂਗਾ ਵੀ ਇਹ ਮੇਰਾ ਨੰਬਰ ਹੈ ਮੈਨੂੰ ਸੰਪਰਕ ਕਰੋ ਇਸ ਕੁੜੀ ਨਾਲ ਤੁਹਾਨੂੰ ਮੈਂ ਜਿਹੜੇ ਬੰਦੇ ਮੈਨੂੰ ਸਹੀ ਲੱਗੇ ਮੈਂ ਉਹਨਾਂ ਨੂੰ ਮਲਾਉਂਗਾ ਮੈਂ ਨੰਬਰ ਕੁੜੀ ਦਾ ਤਾਂ ਨਹੀਂ ਦਿੰਦਾ ਕਈ ਤਮਾਸ਼ੀਨ ਬੰਦੇ ਹੁੰਦੇ ਆ ਤੁਹਾਨੂੰ ਪਤਾ ਹਰ ਤਰ੍ਹਾਂ ਦੇ ਹੌਣ ਕੇ ਹਾਂ ਹੌਣ ਕੋਈ ਗੱਲ ਨਹੀਂ ਮੈਂ ਮਾਤਾ ਦੇ ਜ਼ਰੀਏ ਤੁਹਾਨੂੰ ਮੈਂ ਸਮਾਜ ਸੇਵੀ ਜਿਹੜੀ ਆਪਣੇ ਮਾਨਯੋਗ ਸਾਡੇ ਮਹਿਲਾ ਕਮਿਸ਼ਨ ਦੇ ਮੈਡਮ ਨੇ ਰਾਜਿੰਦਰ ਲਾਲੀ ਜੀ ਮੈਂ ਉਹਨਾਂ ਕੋਲ ਵੀ ਇਹਨੂੰ ਲੈ ਕੇ ਜਾਊਂ ਕੱਲ ਮਾਨਯੋਗ ਐਸਐਸਪੀ ਸਾਹਿਬ ਨੇ ਜੋਤੀ যাদব ਜੀ ਉਹਨਾਂ ਕੋਲ ਵੀ ਲੱਗੇ ਜਾਊਂ ਲਿਜਾਣ ਦਾ ਕਾਰਨ ਹੈ ਭਈ ਇਸ ਬੰਦੇ ਨੇ ਇਸ ਕੁੜੀ ਤੇ ਇਲਜ਼ਾਮ ਲਾਇਆ ਕੀ ਇੱਕ ਕਰੋ 5 ਲੱਖ ਰੁਪਇਆ ਲੈ ਗਈ ਤੇ ਸੋਨੇ ਦੀ ਚੈਨ ਲੈ ਗਈ ਠੀਕ ਹੈ ਤੁਸੀਂ ਕਿਸੇ ਤੇ ਝੂਠੀ ਦਰਖਾਸਤ ਦਿਓ ਤੁਹਾਡੇ ਤੇ 182 ਦੀ ਕਾਰਵਾਈ ਹੁੰਦੀ ਹੈ 182 ਦਾ ਪਰਚਾ ਦਰਜ ਹੁੰਦਾ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗਾ ਵੀ ਜਿਹੜੇ ਜਿਹੜੇ ਰਾਤ ਉਹ ਲੰਘ ਕੇ ਗਈ ਹੈ ਉਸ ਤੋਂ ਸਰਾ ਤੋਂ ਸੀਸੀਟੀਵੀ ਕੈਮਰਾ ਚੈੱਕ ਕਰੋ ਜੇ ਪੈਸੇ ਨਹੀਂ ਲੱਗੇ ਗਈ ਤੇ ਇਸ ਉੱਲੂ ਨੂੰ ਇਸ ਗਰੇ ਦੇ ਉੱਤੇ 182 ਦਾ ਪਰਚਾ ਦਿਓ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਐਨੇ ਰਿਸ਼ਤੇਦਾਰਾਂ ਝੁੰਡ ਵਰਗੇ ਰਿਸ਼ਤੇਦਾਰ ਇਕੱਠੇ ਕਰਕੇ ਅੱਜ ਪੂਰੀ ਦਿਹਾੜੀ ਬਿਲਖਦੀਰੀ ਪਹਿਲੇ ਐਸਐਸਪੀ ਦਫ਼ਤਰ ਗਈ ਐਸਐਸਪੀ ਮੈਡਮ ਨਹੀਂ ਮਿਲੇ ਫਿਰ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹ ਕਹਿੰਦਾ ਦਫ਼ਤਰ ਆ ਜਾ ਫਿਰ ਉਹਨਾਂ ਦੇ ਦਫ਼ਤਰ ਗਈ ਉਹ ਨਹੀਂ ਮਿਲੇ ਫਿਰ ਦੋ ਵਾਰੀ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਉਹਨਾਂ ਨੇ ਚੱਕਿਆ ਨਹੀਂ ਪੂਰੀ ਦਿਹਾੜੀ ਤੜਫਦੀ ਰਹੀ ਫਿਰ ਉਹਦੀ ਮੰਮੀ ਨੇ ਐਸਐਸਪੀ ਸਾਹਿਬ ਨੂੰ ਫੋਨ ਕੀਤਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਕਿਸੇ ਨੇ ਫੋਨ ਨਹੀਂ ਚੱਕਿਆ ਬੱਚੇ ਖੋਲੇ ਮੈਨੂੰ ਦੱਸੋ 9 ਮਹੀਨੇ ਦਾ ਜਿਹੜਾ ਬੱਚਾ ਪਾਲ ਕੇ ਐਡਾ ਵੱਡਾ ਕੀਤਾ ਹੋਵੇ ਅੱਜ ਉਹ ਮਾਂ ਕਿੱਦਾਂ ਸੋਏਗੀ ਬੱਚੇ ਤੋਂ ਬਿਨਾ ਮੈਨੂੰ ਉਹ ਇਹ ਦੱਸੋ ਬਹੁਤ ਸੁਖੀਆਂ ਗੱਲਾਂ ਕੈਮਰੇ ਦੇ ਉੱਤੇ ਸੁਣੀਆਂ ਵੀ ਇੱਕ ਮਾਂ ਤੋਂ ਬੱਚਾ ਖੋਲਿਆ ਕਿਉਂ ਖੋਲਿਆ ਮੈਨੂੰ ਇਹ ਤਾਂ ਦੱਸੋ ਘਰੋਂ ਹੀ ਗੈਪ ਕਰਦਾ ਬੱਚਾ ਤੁਸੀਂ ਦੱਸੋ ਕਿੱਥੇ ਜਾ ਕੇ ਤੁਸੀਂ ਭੁਗਤੋਗੇ ਮੈਂ ਕਹਿੰਦਾ ਤੁਸੀਂ ਗੁਰੂ ਘਰੇ ਕਹਿੰਦੇ ਮੈਂ ਚੜਦਾ ਤੁਹਾਡੇ ਨਾਲ ਗੁਰੂ ਘਰੇ ਜੇ ਮੈਂ ਕਹਿੰਦਾ 1% ਵੀ ਹੈ ਮੇਰੀ ਭੈਣ ਹੈ ਭੈਣ ਹੀ ਰਹੂਗੀ ਪੂਰੀ ਜ਼ਿੰਦਗੀ ਤੇਰੇ ਤੋਂ ਡੱਦੀ ਮੈਨੂੰ ਖਾਣ ਨਹੀਂ ਸੀ ਕਰਦੀ ਹਾਲ ਚਾਲ ਨਹੀਂ ਸੀ ਕੋਈ ਦੀ ਪਰ ਮੈਂ ਅੱਜ ਤੇਰੇ ਕੈਮਰੇ ਮੂਰੇ ਦੱਸਦਾ ਮੈਨੂੰ ਗੋਲੀ ਲੱਗੀ ਅ ਮਾਤਾ ਨੇ ਪਹਿਲੇ ਫੋਨ ਕਰਕੇ ਮੰਮੀਵਾਰਾਂ ਨੂੰ ਹਾਲਚਲ ਪੁੱਛਿਆ ਨਿੱਕੂ ਮੇਰੇ ਕੋਲ ਆਂਦਾ ਵੀ ਰਿਹਾ ਤੇਰੇ ਤੋਂ ਡਰਦੇ ਤੇਰੇ ਤੋਂ ਚੋਰੀ ਆਂਦੇ ਰਹੇ ਵੀ ਤੇਰੇ ਤੱਕ ਗੱਲ ਨਾ ਪਵੇ ਵੀ ਕੁੜੀ ਨੂੰ ਟਾਂਚਾ ਨਾ ਮਾਰੇ ਪਰ ਤੂੰ ਜਿੰਨਾ ਨੂੰ ਤੇਰੇ ਕੋਲੋਂ ਗੱਲ ਨੂੰ ਲੁਕੋਂਦੇ ਰਹੇ ਤੂੰ ਉਨਾਂ ਹੀ ਕੁੱਤਾ ਨਿਕਲਿਆ ਉਨਾਂ ਹੀ ਤੂੰ ਕੁੜੀ ਨੂੰ ਵੱਧ ਪਰੇਸ਼ਾਨ ਕੀਤਾ ਅੱਜ ਜਿਹੜੀ ਕੁੱਟਮਾਰ ਕੀਤੀ ਹੈ ਹੁੰਦੀ ਐਫ ਆਈ ਆਰ 'ਚ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੀ ਕੁੜੀ ਦੀ ਕੁੱਟਮਾਰ ਹੋਈ ਜਾਂਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਕਾਲ ਐਸਐਸਪੀ ਡਾਕਟਰ ਜਾਵਾਂਗੇ ਤੇ ਮੈਂ ਆਪਣਾ ਨੰਬਰ ਇਸ ਵੀਡੀਓ ਦੇ ਉੱਤੇ ਪਾਣਾ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੁਹਾਡੇ ਸਾਥ ਦੀ ਬਹੁਤ ਲੋੜ ਹੈ ਵੀ ਇਹ ਜਿਹੜੇ ਗਰਿੰਦੇ ਨੇ ਜਿਹੜੇ ਵੀਡੀਓ ਰਾਹੀਂ ਆਪਣੇ ਆਪ ਨੂੰ ਸਮਾਜ ਸੇਵੀ ਦੱਸਦੇ ਨੇ ਉਹਨਾਂ ਦਾ ਸੱਚ ਦੁਨੀਆ ਦੇ ਸਾਹਮਣੇ ਆਲਾ ਚਾਹੀਦਾ